ਸ਼੍ਰੀਮਤੀ ਸਭਦੇਸ਼ ਚੋੜਾ ਜੀ ਦੀ ਯਾਤ ਦੇ ਵਿੱਚ ਅੱਜ ਦਸਵਾਂ ਜਿਹੜਾ ਦਸਵੀਂ ਬਰਸੀ ਦੇ ਮੌਕੇ ਤੇ ਇੱਕ ਬਟਾਲਾ ਦੇ ਵਿੱਚ ਮੈਡੀਕਲ ਕੈਂਪ ਲਗਾਇਆ ਗਿਆ ਤੁਸੀਂ ਦੇਖ ਹੀ ਸਕਦੇ ਹੋ ਜਗਬਣੀ ਇਹ ਤਸਵੀਰਾਂ ਦੇ ਵਿੱਚ ਇਹ ਮੈਡੀਕਲ ਕੈਂਪ ਬਟਾਲਾ ਦੇ ਇੱਕ ਨਜੀਵ ਹਸਪਤਾਲ ਦੇ ਵਿੱਚ ਲਗਾਇਆ ਗਿਆ ਜਿੱਥੇ ਸੈਂਕੜੇ ਦੀ ਤعداد ਦੇ ਵਿੱਚ ਜਿਹੜੇ ਲੋਕ ਨੇ ਉਹਨਾਂ ਨੇ ਆ ਕੇ ਇਸ ਮੈਡੀਕਲ ਕੈਂਪ ਦੇ ਵਿੱਚ ਨਹਾ ਲਿਆ ਔਰ ਦਵਾਈਆਂ ਵੀ ਫਰੀਦ ਦਿੱਤੀਆਂ ਜਾਂਦੀਆਂ ਤਾਂ ਕਿ ਡਾਕਟਰ ਜਿਹੜਾ ਚੈੱਕਅਪ ਆ ਉਹ ਸਭ ਫ੍ਰੀ ਦਿੱਤਾ ਜਾ ਰਿਹਾ ਜੀ ਮਰੀਜ਼ ਨੂੰ ਕੋਈ ਐਸੀ ਪ੍ਰੋਬਲਮ ਹੈ ਜਿਹੜਾ ਬਾਅਦ ਦੇ ਵਿੱਚ ਵੀ ਹੁਣਾਤ ਪੂਰੀ ਲਈ ਵੀ ਇੱਕ ਡਾਕਟਰ ਸੁਪਰ ਲੋਰ ਕਮੈਂਡੇਸ਼ਨ ਜਿਹੜੀਆਂ ਦਿੱਤੀਆਂ ਜਾਣੀਆਂ ਔਰ ਇੱਕ ਸੇਵਾ ਭਾਵਨਾ ਦੇ ਨਾਲ ਜਿਹੜਾ ਹਰ ਸਾਲ ਦੀ ਤਰ੍ਹਾਂ ਜਿਹੜਾ ਇਹ ਕੈਂਪ ਲਗਾਇਆ ਜਾ ਰਿਹਾ ਜਿੱਤੇ ਕਿ ਮੁਕਤ ਸੇਵਾ ਵੀ ਚਰਚੀਆਂ ਜੰਨੀਆਂ ਇੱਥੇ ਪਹੁੰਚਿਆ ਐਮਐਲਏ ਚੈਰੀ ਕਲਸੀ ਵੀ ਇਥੇ ਪਹੁੰਚੇ ਨੇ ਔਰ ਸੰਬੋਧਨ ਕਰਨਗੇ ਔਰ ਸੇਵਾ ਹਰ ਸਾਲ ਜਿਵੇਂ ਕਿ ਪੰਜਾਬ ਕੇਸ਼ਰੀ ਵੱਲੋਂ ਇੱਕ ਕੈਂਪ ਲਗਾਏ ਜਾਂਦੇ ਨੇ ਅੱਜ ਸਮਰਪਿਤ ਸਰਦੇਸ਼ ਟੋਪੜਾ ਜੀ ਯਾਦ ਤਸਵੀਰਾਂ ਬਟਾਲਾ ਤੋਂ ਦੇਖ ਰਹੇ ਹਾਂ ਕਿ ਬਟਾਲਾ ਦੇ ਸ਼ਹਿਰ ਦੇ ਇੱਕ ਜੀ ਹਸਪੀਟਲ ਦੇ ਵਿੱਚ ਇੱਕ ਕੈਂਪ ਹੈ ਬਟਾਲਾ ਪੰਜਾਬ ਕੇਸ਼ਰੀ ਜਗਬਲੀ ਦੀ ਟੀਮ ਵੱਲੋਂ ਇੱਕ ਕੈਂਪ ਦਾ ਆਯੋਜਨ ਕੀਤਾ ਗਿਆ ਤਸਵੀਰਾਂ ਬਟਾਲੇ ਤੋਂ ਨਹੀਂ ਬੜੀ ਮਾਣ ਵਾਲੀ ਗੱਲ ਹੈ ਸ਼ਬਦੀਸ਼ ਚੋਪੜਾ ਜੀ ਵਿਜੇ ਚੋਪੜਾ ਜੀ ਦੇ ਮਿਸਿਸ ਹਰ ਸਾਲ ਉਹਨਾਂ ਦੀ ਯਾਦ ਪਿਆਰੀ ਮਿਲਦੀ ਮੈਡੀਕਲ ਕੈਂਪ ਲੱਗਦਾ ਖੂਨਦਾਨ ਨਹੀਂ ਕੈਂਪ ਲੱਗਦਾ ਸੋ ਇੱਕ ਚੀਜ਼ ਤੇ ਇੱਕ ਮੈਸੇਜ ਹੈ ਦੁਨੀਆ ਦਾ ਰੀਅਲ ਵਰਲਡ ਦੇ ਵਿੱਚ ਵਿਜੇ ਚੋਪੜਾ ਜੀ ਮੈਂ ਦੇਖ ਰਿਹਾ ਸੀ ਬੁਜ਼ੁਰਗਾਂ ਦਾ ਵਸਤਾ ਹੈ ਪਰ ਵਾਕਿਆ ਜਵਾਨਾਂ ਨਾਲੋਂ ਵੀ ਜਵਾਨ ਨੇ ਮਿਹਨਤ ਪੱਕਾ ਕਾਤੀ ਮੈਂ ਦੇਖਦਾ ਬਟਾਲੇ ਆ ਕੇ ਰਾਸ਼ਨ ਦਾ ਟਰੱਕ ਭੇਜ ਰਹੇ ਨੇ ਆਪਣਾ ਇਹ ਕੱਲਾ ਬਟਾਲਾ ਨਹੀਂ ਹਰ ਏਰੀਆ ਦੇ ਵਿੱਚ ਸੋ ਆਪਣੇ ਬੱਚਿਆਂ ਲਈ ਆਪਣੇ ਪਰਿਵਾਰ ਲਈ ਹੱਥ ਵੀ ਕਰਦਾ ਪਰ ਦੁਨੀਆ ਯਾਦ ਉਹਨੂੰ ਰੱਖਦੀ ਹੈ ਜਿਹੜਾ ਲੋਕਾਂ ਦੀ ਕਰ ਗਿਆ ਸੋ ਮੈਂ ਦਿਲ ਦੀ ਗਹਿਰਾਈ ਤੋਂ ਉਹਨਾਂ ਦਾ ਤਾਂ ਬਤ ਕਰਦਾ ਨੂੰ ਸਲੂਟ ਕਰਦਾ ਹੈ ਜਿਨ੍ਹਾਂ ਨੇ ਆਪਣੇ ਮੈਸੇਜ ਦੀ ਯਾਦ ਕਰ ਦਿੱਤੀ ਉਹਨਾਂ ਦੀ ਟੀਮ ਨੇ ਜਿਹੜਾ ਕੈਂਪ ਲਵਾਇਆ ਹੋਰ ਕਈ ਲੋਕ ਆ ਕੇ ਥੂ ਲਾਲ ਆ ਕੇ ਗਏ ਨੇ ਔਰ ਕਈ ਲੋਕ ਆ ਕੇ ਇਲਾਜ ਕਰਾ ਕੇ ਗਏ ਨੇ ਸੋ ਇਹ ਇੱਕ ਮੈਸੇਜ ਹੁੰਦਾ ਵੀ ਜੀਵਨ ਜਿੰਦਗੀ ਜਿਹੜੀ ਆ ਉਸ ਪਰਮਾਤਮਾ ਨੇ ਜਿੰਦਗੀ ਦਿੱਤੀ ਆ ਤੇ ਦੁਨੀਆਦਾਰੀ ਵੀ ਕੁਝ ਕਰਕੇ ਚਾਹੀਏ ਤਾਂ ਜੋ ਕਿ ਯਾਰ ਤੋਂ ਬਾਅਦ ਵੀ ਦੁਨੀਆ ਜਾਵੇ। ਇਹਦਾ ਮੈਡੀਕਲ ਕੈਂਪ ਸाहिल ਮਹਾਜਨ ਦੀ ਲੀਡਰਸ਼ਿਪ ਥੱਲੇ ਪੰਜਾਬ ਕੇਸਰੀ ਦੇ ਜਿਹੜੇ ਸੰਸਤਾਪਕ ਨੇ ਉਹਨਾਂ ਨੂੰ ਡੈਡੀਕੇਟ ਕੀਤਾ ਗਿਆ। ਇਹ ਬੜਾ ਸਕਸੈਸਫੁਲ ਕੈਂਪ ਹੋਇਆ ਸਾਰੇ ਸ਼ਹਿਰ ਦੇ ਬਗਵੰਤੇ ਬੰਦੇ ਇੱਥੇ ਆਏ ਨੇ। ਔਰ ਸਾਰਿਆਂ ਨੇ ਆਪਣਾ ਕੇਸ ਕਰ ਨੂੰ ਐਪਰੀਸ਼ੀਏਟ ਕੀਤਾ ਜਿਹੜਾ ਸाहिल ਮਹਾਜਨ ਆਪਣਾ ਕੰਮ ਕਰ ਰਿਹਾ ਰੈਗੂਲਰ ਮੈਡੀਕਲ ਕੈਂਪ ਵੀ ਲਗਾਉਂਦਾ ਹੈ ਬਲੱਡ ਡੋਨੇਸ਼ਨ ਕੈਂਪ ਵੀ ਲਗਾਉਂਦਾ ਸੋਸ਼ੀਅਲੀ ਵੀ ਬਹੁਤ ਐਕਟਿਵ ਹੈ ਮੈਂ ਉਹਨਾਂ ਆਪਣੇ ਬੈਸਟ ਵਿਸ਼ੇਸ ਦਿਨਾ ਹੈ ਔਰ ਉਹ ਆਪਣੀ ਬਲੇਸਿੰਗਸ ਦਿਨਾ ਤਾਂ ਕਿ ਉਹ ਆਉਣ ਵਾਲੇ ਟਾਈਮ 'ਚ ਆਪਣਾ ਇਹ ਕੰਮ ਕਰਦਾ ਰਹੇ ਔਰ ਗੁਰੂ ਮਹਾਰਾਜ ਉਸੇ ਆਪਣੀ ਕਿਰਪਾ ਬਣਾਈ ਰੱਖੇ ਪੰਜਾਬ ਕੇਸਰੀ ਸੰਸਤਾਪਕ ਚੋਪੜਾ ਜੀ ਫੈਮਿਲੀ ਜੀ ਨੂੰ ਵੀ ਉਹਨਾਂ ਨੂੰ ਮੈਂ ਆਪਣੀ ਬੈਸਟ ਵਿਸ਼ੇਸ ਦਿਨਾ ਕਿ ਉਹਨਾਂ ਦੇ ਜਿਹੜੇ ਗੋਟੇ ਲੱਗੇ ਹੋਏ ਨੇ ਸਾਰੇ ਪੰਜਾਬ ਦੇ ਸਾਰੇ ਹੋਰ ਹਿੱਸਿਆਂ ਜਿੰਨ ਹਿੰਦੁਸਤਾਨ ਦੇ ਸਾਰੇ ਜਾਣੇ अपना योगदान पा रहे और इस बहुत, बहुत बताई है और अपने बहुत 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 so आप बड़ा खुशक समझा कि मैं पंजाब कृषि ग्रुप में जुड़े हुए हैं साह जी के आशीर्वाद सदका उन्होंने मार्ग चलते हो अ स्वर्गीय स्वदेश चोपड़ा जी दसवीं पुण्य दिल्ली के मेडिकल कैंप लगाया गया है जरा अखबार वालों सू अपा दिता गया है कि असं सजैब उन्होंने बचे हैं अब रवे करते आवे और पब्लिक ने सू बहुत सहयोग दिता ने हमेशा हाँ, हाँ भी, है। तो देखे, ले बताना पहुंचे, और और भी आगू जो लोग भी मरीज भी पहुंचे और अब बटा के प्रदेश गुजरात और हर साल ही कैंप लगाया जाता है और दसवीं अब बक्सी मौके उन्होंने याद में समर्बित कैंप ਬਟਾਲਾ ਦੇ ਵਿੱਚ ਲਗਾਇਆ ਗਿਆ ਕੈਮਰਾ ਕਵਰਸ਼ਨ ਦੇ ਨਾਲ ਸਰਹੱਦ ਦੇ ਨਾਲ ਗੁਰਪਤ ਜਾਵਾ ਜਰਨਲਟੀਵਲੀ ਗੋਲ ਆਸਟ